ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਸਾਲ ਦੀਆਂ ਵਧਾਈਆਂ। ਤੇ ਅਸੀਂ ਦਿਖਾਉਣੇ ਤੁਹਾਨੂੰ ਅੱਜ ਥੋੜ੍ਹਾ ਜਿਹਾ ਇੱਥੇ ਥੋੜ੍ਹੀ ਥੋੜ੍ਹੀ ਬਾਰਿਸ਼ ਹੁੰਦੀ ਹੈ, ਨਵਾਂ ਸਾਲ ਥੋੜ੍ਹਾ ਜਿਹਾ ਭਿੱਜਿਆ ਹੋਇਆ। ਤੇ ਚਲੋ ਤੁਹਾਨੂੰ ਦਿੰਦੇ ਹਾਂ ਇੱਥੇ ਦਿਖਾਉਂਦੇ ਗੇੜਾ ਦੇ ਕੇ ਥੋੜ੍ਹਾ ਜਿਹਾ ਕਿਵੇਂ ਆ ਸਾਡੇ ਮਾਹੌਲ ਇੱਥੇ ਸਾਡੇ ਸ਼ਹਿਰ ਦਾ, ਸ਼ਹਿਰ ਦਾ ਨਹੀਂ ਸਾਡੇ ਪਿੰਡ ਦਾ, ਸ਼ਹਿਰ ਵਰਗਾ ਪਿੰਡ ਆ ਸਾਡਾ। ਤੇ ਹੋਰ ਇੱਥੇ ਜਾਣੀ ਕਿ ਇਟਲੀ ਦਾ ਹੋਰ ਮਾਹੌਲ ਆ, ਇੱਥੇ ਹੋਰ ਤਰ੍ਹਾਂ ਦੀ ਦੁਨੀਆਂਦਾਰੀ ਹੈ। ਚਲੋ ਥੋੜ੍ਹਾ ਜਿਹਾ ਘੁੰਮ ਕੇ ਦਿਖਾਉਣਾ ਸਾਨੂੰ, ਆ ਜਾਓ ਸਾਡੇ ਨਾਲ। ਆਹ ਦੇਖ ਲਓ, Dai Raffa, vieni. ਇਹ ਦੇਖੋ alone vero, guarda. ਰੁੱਖਾਂ ਦੇ ਪੱਤਾ ਨਹੀਂ ਕਿਉਂਕਿ ਪੱਤਝੜ ਆਈ ਹੋਈ ਹੈ। ਰਫਾ ਦੇਖੋ ਜੀ, ਉੱਪਰ ਸਟੇਸ਼ਨ ਤੇ ਥੱਲੇ ਹੈਗਾ ਸੋਤੋ ਪਾਸਾ ਜੀ, ਦੂਜੇ ਪਾਸੇ ਜਾਣ ਲਈ ਜਗ੍ਹਾ ਬਣੀ ਹੋਈ ਬਹੁਤ ਸੋਹਣੀ। ਆਹ ਦੇਖੋ, ਪੂਰਾ ਸਾਫ ਸੁਥਰਾ। ਤੇ ਉੱਪਰ ਟ੍ਰੇਨਾਂ ਲੰਘਦੀਆਂ ਨੇ। ਇਹ ਟ੍ਰੇਨ ਦਾ ਟਾਈਮ ਹੈ। ਆਹ ਜੀ, ਆਹ ਦੇਖੋ ਇੱਧਰ। ਇਹ ਜਿਹੜੀ ਸਾਰੀ ਜਗ੍ਹਾ ਨਾ, ਇਹ ਮਛੇਰਿਆਂ ਦੀ ਜਗ੍ਹਾ ਜੀ, ਮੱਛੀਆਂ ਫੜਨ ਵਾਲੇ ਲੋਕ ਇਹ ਸਵੇਰੇ ਨਿਕਲ ਜਾਂਦੇ ਆ। ਆਹ ਛੁੱਟੀ ਸ਼ਾਇਦ ਕੋਈ ਨਹੀਂ, ਇੱਥੇ ਖੜੀਆਂ ਸਾਰੀਆਂ ਇਹ ਬੋਟਾਂ। ਦੇਖੋ ਜੀ, ਦੇਖੋ।
Raffa, fai bravo, eh? Non fare niente. ਇਹਦਾ ਨਾਂ ਰਾਫਾ ਹੈ। ਇਹ ਮੇਰੀ ਛੋਟੀ ਜਿਹੀ ਕੁੱਤੀ ਹੈ, ਇਹਨੂੰ ਹੋ ਗਈ 8 ਸਾਲ ਦੀ ਹੋ ਗਈ। ਇਹ ਮੇਰੇ ਨਾਲ ਹੀ ਰਹਿੰਦੀ ਹੈ। ਘੁੰਮਣ ਫਿਰਨ ਲਈ ਬਹੁਤ ਸੋਹਣੀ ਜਗ੍ਹਾ ਬਣਾਈ ਹੋਈ ਹੈ। ਠੰਡੀ ਠੰਡੀ ਹਵਾ ਆਉਂਦੀ ਦੇਖ, ਬਹੁਤ ਸੋਹਣੀ ਜਗ੍ਹਾ ਗੀ। ਦੇਖੋ ਜੀ। ਮੌਸਮ ਅੱਜ ਖਰਾਬ ਹੀ ਹੈ ਸਾਰਾ, ਤੇ ਕੱਲ੍ਹ ਨੂੰ ਠੀਕ। Raffa, Rafi.
ਓਕੇ, ਚੜ੍ਹ ਕੇ ਬਹਿ ਗਈ ਆਪ। ਮਾੜੀ ਮਾੜੀ ਬਾਰਿਸ਼ ਹੁੰਦੀ ਆ, ਅਸੀਂ ਤਾਂ ਐਵੇਂ ਬਸ ਗੇੜਾ ਦੇਣ ਆਏ, ਹੁਣ ਘਰ ਨੂੰ ਚੱਲਦੇ ਹਾਂ। ਤੇ ਹੋਰ ਕੁਛ ਨਹੀਂ, ਬਸ ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਭਾਈ, ਜੀਓ 100 ਸਾਲ ਤੇ ਜਿਉਂਦੇ ਵਸਦੇ ਰਹੋ, ਬਸ ਇਹੀ ਗੱਲਬਾਤ। ਚੱਲ ਵੀ ਰਾਫੀ। ਸਾਡਾ ਪਿੰਡ ਆ, ਛੋਟਾ ਜਿਹਾ ਪਿੰਡ ਆ ਸਾਡਾ ਇੱਥੇ। ਤੇ ਇੱਦਾਂ ਹੀ ਆ ਮਿੰਨੀ ਬੱਸ ਆ, ਛੋਟੀ ਮਿੰਨੀ ਕਹਿੰਦੇ ਨੇ। ਹੁਣ ਘਰ ਚੱਲਦੇ, ਨੇੜੇ ਘਰ, ਤੈਨੂੰ ਦਿਖਾਉਣੇ ਵੀ ਕਿੱਦਾਂ ਦਾ। ਤੇ ਇਹ ਸਾਡੇ ਤੇ ਬਲੌਗ ਬਣ ਜਾਣਾ ਹੈ ਨਾ। ਬਿਲਡਿੰਗਾਂ ਨੇ, ਰੋਡ ਨੇ, ਲਾਈਟ ਬੱਤੀ। ਹੁਣ ਅਸੀਂ ਘਰ ਆ ਗਏ ਹਾਂ ਤੇ ਉੱਪਰ ਹੀ ਜਾਂਦੇ, ਸਾਡੇ ਕੋਲ ਲੱਗੇ ਮਦੋਨ ਤੇ ਸਾਡਾ ਘਰ ਉਹ ਉੱਪਰ ਆ। ਫੁੱਟਬਾਲ ਗਰਾਊਂਡ ਆ, ਇੱਥੇ ਹੀ ਖੇਡਦੇ ਆ। ਰਾਫਾ ਸਾਡੇ ਘਰ ਦਾ ਗੇਟ ਆ। ਇਹ ਹੁਣ ਕ੍ਰਿਸਮਸ ਹੋਈ ਆ। ਇਹ ਮੇਰੇ ਘਰ ਦੀ ਐਂਟਰੀ ਹੈ। ਓਕੇ, ਹੈਲੋ ਗੋ ਸੂ।
ਇਹਨਾਂ ਕੇ ਥੱਲੇ ਰਹਿੰਦੇ ਇਹ। ਇਹ ਆ ਗਈ ਘਰ। ਸਾਰੇ ਨਵੇਂ ਸਾਲ ਦੀਆਂ ਤੇ ਨਵਾਂ ਸਾਲ ਤੁਹਾਨੂੰ ਵਧੀਆ ਲੈ ਕੇ ਆਵੇ ਤੁਹਾਡੇ ਲਈ। ਧੰਨਵਾਦ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਅਗਲੇ ਬਲੌਗ। ਸਬਸਕ੍ਰਾਈਬ ਕਰ ਦਿਆ ਕਰੋ, ਹੈਂ। ਕਈ ਵਾਰ ਜੇ ਪਸੰਦ ਹੁੰਦਾ ਚੀਜ਼ ਨੂੰ ਪਸੰਦ ਕਰ ਲਿਆ ਕਰੋ, ਨਹੀਂ ਤੇ ਤੁਹਾਡੀ ਮਰਜ਼ੀ, ਚੱਲੀ ਜਾਂਦਾ। ਧੰਨਵਾਦ।